ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ। ਇਹ ਹੰਡੋਲ ਪਾਠ ਹੈ, ਪੋਥੀਆਂ 'ਚ ਹਿੰਡੋਲ ਛਪਿਆ ਹੈ, ਸਿਹਾਰੀ ਲੱਗੀ ਹੋਈ ਹੈ। ਪੁਰਾਤਨ ਸਰੂਪਾਂ 'ਚ ਸਿਹਾਰੀ ਨਹੀਂ, ਹੰਡੋਲ ਪਾਠ ਹੈ, ਸ਼ੁੱਧ ਕਰ ਲਓ। ਬਸੰਤ ਹੰਡੋਲ ਘਰ ਦੂਜਾ ਮਹੱਲਾ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਇਆ ਨਗਰ ਇੱਕ ਬਾਲਕ ਵਸਿਆ, ਖੇਨ ਪਾਲ ਥਿਰ ਨ ਰਹਾਈ। ਅਨਿਕ ਉਪਾਵ ਜਤਨ ਕਰ ਥਾਕੇ, ਬਾਰੰਬਾਰ ਭਰਮਾਈ। ਮੇਰੇ ਠਾਕੁਰ ਬਾਲਕ ਇਕਤ ਘਰ ਆਣ, ਸਤਿਗੁਰ ਮਿਲੈ ਤਾ ਪੂਰਾ ਪਾਈਐ, ਭਜ ਰਾਮ ਨਾਮ ਨੀਸਾਨ। ਰਹਾਉ। ਇਹੋ ਮਿਰਤਕ ਮੜਾ ਸਰੀਰ ਹੈ, ਸਭ ਜਗ ਜਿਤ ਰਾਮ ਨਾਮ ਨਹੀਂ ਵਸਿਆ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ, ਇੱਥੇ ਵਿਸਰਾਮ ਲੱਗੇਗਾ। ਇਹੋ ਮਿਰਤਕ ਮੜਾ ਸਰੀਰ ਹੈ ਸਭ ਜਗ, ਜਿਤ ਰਾਮ ਨਾਮ ਨਹੀਂ ਵਸਿਆ। ਰਾਮ ਨਾਮ ਗੁਰ ਉਦਕ ਚੁਆਇਆ, ਫਿਰ ਹਰਿਆ ਹੋਆ ਰਸਿਆ। ਮੈਂ ਨਿਰਖਤ ਨਿਰਖਤ ਸਰੀਰ ਸਭ ਖੋਜਿਆ, ਇਕ ਗੁਰਮੁਖ ਚਲਤ ਦਿਖਾਇਆ। ਬਾਹਰ ਖੋਜ ਮੋਏ ਸਭ ਸਾਕਤ, ਹਰ ਗੁਰਮਤੀ ਘਰ ਪਾਇਆ। ਦੀਨਾ ਦੀਨ ਦਇਆਲ ਭਏ ਹੈ, ਜਿਉ ਕ੍ਰਿਸ਼ਨ ਬਿਦਰ ਘਰ ਆਇਆ। ਮਿਲਿਓ ਸੁਦਾਮਾ ਭਾਵਨੀ ਧਾਰ, ਸਭ ਕਿਛ ਆਗੈ ਦਾਲਤ ਭੰਜ ਸਮਾਇਆ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਿਲਿਓ ਸੁਦਾਮਾ ਭਾਵਨੀ ਧਾਰ, ਇੱਥੇ ਵਿਸਰਾਮ ਹੈ। ਸਭ ਕਿਛ ਆਗੈ, ਇੱਥੇ ਠਮਕ, ਦਾਲਤ ਭੰਜ ਸਮਾਇਆ। RAM ਨਾਮ ਕੀ ਪੈਜ ਵਡੇਰੀ, ਮੇਰੇ ਠਾਕੁਰ ਆਪ ਰਖਾਈ। ਜੇ ਸਭ ਸਾਕਤ ਕਰਹਿ ਬਖੀਲੀ, ਇਕ ਰੱਤੀ ਤਿਲ ਨਾ ਘਟਾਈ। ਜਾਨ ਕੀ ਉਸਤਤ ਹੈ RAM ਨਾਮਾ, ਦਹਿ ਦਿਸ ਸੋਭਾ ਪਾਈ। ਨਿੰਦਕ ਸਾਕਤ ਖਾਵ ਨਾ ਸਕੈ ਤਿਲ, ਆਪਣਾ ਘਰ ਲੂਕੀ ਲਾਈ। ਨਿੰਦਕ ਸਾਕਤ, ਇੱਥੇ ਠਮਕ, ਖਾਵ ਨਾ ਸਕੈ ਤਿਲ, ਇੱਥੇ ਵਿਸਰਾਮ ਹੈ। ਆਪਣਾ ਘਰ ਲੂਕੀ ਲਾਈ। ਜਾਨ ਕਉ ਜਾਨ ਮਿਲ ਸੋਭਾ ਪਾਵੈ, ਗੁਣ ਮਹਿ ਗੁਣ ਪਰਗਾਸਾ।
ਮੇਰੇ ਠਾਕੁਰ ਕੇ ਜਨ ਪ੍ਰੀਤਮ ਪਿਆਰੇ, ਜੋ ਹੋਵਹਿ ਦਾਸਨ ਦਾਸਾ। ਆਪੇ ਜਲ ਅਪਰੰਪਰ ਕਰਤਾ, ਆਪੇ ਮੇਲ ਮਿਲਾਵੈ। ਨਾਨਕ ਗੁਰਮੁਖ ਸਹਿਜ ਮਿਲਾਏ, ਜਿਉ ਜਲ ਜਲਹਿ ਸਮਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।